ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਬਣ ਕਰੋ ਜੀ। ਆਪਾਂ ਹਰ ਰੋਜ਼ ਸਰਬਣ ਕਰਦੇ ਹਾਂ ਜੀ, ਤੁਸੀਂ ਵੀ ਇਸ ਨੂੰ ਹਰ ਰੋਜ਼ ਸਰਬਣ ਕਰੋ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰੋ ਤਾਂ ਕਿ ਹਰ ਦੇ ਕਿਸੇ ਦੇ ਕੋਲ ਗੁਰੂ ਸਾਹਿਬ ਦੀ ਜੀਵਨੀ ਸਰਬਣ ਕਰ ਸਕੇ। ਅੱਜ ਆਪਾਂ ਸਰਬਣ ਕਰਾਂਗੇ ਜੀ ਰਾਜਾ ਰਤਨ ਰਾਏ ਗੁਰੂ ਜੀ ਦੀ ਹਜ਼ੂਰੀ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਿਆ। ਅਸਾਮ ਦੇ ਰਾਜੇ ਰਾਮ ਰਾਏ ਦਾ ਪੁੱਤਰ ਰਾਜਾ ਰਤਨ ਰਾਏ ਆਪਣੇ ਦੇ ਨਾਲ ਸੂਝਵਾਨ ਮਾਤਾ ਜੀ ਅਤੇ ਕੁਝ ਕੁ ਸਵਾਰੀਆਂ ਗੱਡੀਆਂ ਲੈ ਕੇ ਸੁਆਮੀ ਗੁਰੂ ਜੀ ਦੇ ਦਰਸ਼ਨਾਂ ਦੇ ਲਈ ਪ੍ਰੇਮ ਧਾਰਨ ਕਰਕੇ ਰਸਤੇ ਉੱਤੇ ਚੱਲ ਪਿਆ। ਸ੍ਰੇਸ਼ਟ ਸਿਆਣੀ ਮੱਤ ਵਾਲੇ ਰਾਜੇ ਦੇ ਪੁੱਤਰ ਵਿੱਚ ਗੁਰੂ ਜੀ ਨੂੰ ਮਿਲਣ ਲਈ ਚਾਅ ਜਾਗਿਆ ਸੀ। ਉਸ ਦੇ ਮਨ ਵਿੱਚ ਡਾਢੀ ਪ੍ਰੀਤ ਲੱਗੀ ਸੀ ਕਿ ਕਦੋਂ ਗੁਰੂ ਜੀ ਦੇ ਦਰਸ਼ਨ ਕਰਾਂਗਾ, ਕਦੋਂ ਨਮਸਕਾਰ ਕਰਕੇ ਗੁਰੂ ਜੀ ਦੇ ਚਰਨਾਂ ਕੋਲ ਬੈਠਾਂਗਾ ਤੇ ਕਦੋਂ ਗੁਰੂ ਜੀ ਦੇ ਬਚਨ ਬਿਲਾਸ ਸੁਣਾਂਗਾ। ਮੈਂ ਜਾ ਕੇ ਸਰਦ ਰੁੱਤ ਦੇ ਚੰਦਰਮਾ ਰੂਪੀ ਮੁਖ ਵੱਲ ਚਕੋਰ ਵਾਂਗ ਆਪਣੀਆਂ ਅੱਖਾਂ ਜੋੜਾਂਗਾ। ਆਪਣੇ ਕੰਨਾਂ ਦੇ ਬੁੱਕ ਨਾਲ ਮੈਂ ਬਹੁਤ ਸੁੱਖ ਦੇਣ ਵਾਲੀ ਅੰਮ੍ਰਿਤ ਅੰਮ੍ਰਿਤ ਬਾਣੀ ਸੁਣਾਂਗਾ। ਉਹ ਬੈਠਦਾ, ਉੱਠਦਾ ਅਤੇ ਮਾਰਗ ਤੇ ਚੱਲਦਾ ਹੋਇਆ ਗੁਰੂ ਜੀ ਨੂੰ ਚੇਤੇ ਕਰਦਾ ਸੀ। ਉਹ ਗੁਰੂ ਜੀ ਦੀ ਮਹਿਮਾ ਸੁਣ ਕੇ ਹਿਰਦੇ ਵਿੱਚ ਖੁਸ਼ ਹੁੰਦਾ। ਉਹ ਦੂਰ ਦਾ ਲੰਮਾ ਪੈਂਡਾ ਵੇਖ ਕੇ ਹੌਲੀ-ਹੌਲੀ ਚੱਲਦਾ ਜਾਂਦਾ ਸੀ। ਉਹ ਆਪਣੇ ਦਲ ਦੇ ਲੋਕਾਂ ਨੂੰ ਬਹੁਤ ਸੁੱਖ ਦਿੰਦਾ। ਪੰਜਾਬ ਦੇਸ਼ ਦਾ ਕੋਈ ਵੀ ਆਦਮੀ ਮਿਲਦਾ, ਉਹ ਉਸ ਦੇ ਕੋਲੋਂ ਭਲੀ ਪ੍ਰਕਾਰ ਪੁੱਛਦਾ, ਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਨਗਰ ਵਿੱਚ ਟਿਕੇ ਹੋਏ ਹਨ? ਹਰ ਕੋਈ ਇਹ ਹੀ ਦੱਸਦਾ ਹੋਇਆ ਆਖਦਾ, ਹਜ਼ਾਰਾਂ ਸੰਗਤਾਂ ਗੁਰੂ ਜੀ ਦੇ ਦਰਸ਼ਨ ਲਈ ਆਉਂਦੀਆਂ ਹਨ। ਉਹ ਰੋਜ਼ਾਨਾ ਰਸਤੇ ਉੱਤੇ ਅੱਗੇ ਵਧਦਾ ਹੋਇਆ ਆ ਰਹੇ ਸਨ। ਉਹਨਾਂ ਬਹੁਤ ਸਾਰੀਆਂ ਨਦੀਆਂ ਕਾਹਲੀ ਨਾਲ ਪਾਰ ਕਰ ਲਈਆਂ। ਨਗਰਾਂ ਅਤੇ ਪਿੰਡਾਂ ਨੂੰ ਵੇਖ-ਵੇਖ ਕੇ ਪਿੱਛੇ ਛੱਡਦੇ ਹੋਏ ਉਹ ਸਤਿਗੁਰੂ ਜੀ ਦੀ ਦਿਸ਼ਾ ਵੱਲ ਚੱਲਦੇ ਆ ਰਹੇ ਸਨ। ਗੰਗਾ ਨਦੀ ਪਾਰ ਕਰਕੇ ਜਮਨਾ ਨਦੀ ਨੂੰ ਵੀ ਪਾਰ ਕਰ ਗਏ, ਜਿਨ੍ਹਾਂ ਨਦੀਆਂ ਵਿੱਚ ਇਸ਼ਨਾਨ ਕਰਨ ਨਾਲ ਜਮਾਂ ਦਾ ਡਰ ਨਹੀਂ ਰਹਿੰਦਾ।
ਉਹ ਸਾਰੇ ਚੱਲਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਨੇੜੇ ਆ ਗਏ ਤਾਂ ਰਾਜੇ ਦੇ ਪੁੱਤਰ ਨੂੰ ਬਹੁਤ ਖੁਸ਼ੀ ਹੋਈ। ਉਸਨੇ ਸਾਰੇ ਹੀ ਤਾਕਤਵਰ ਘੋੜੇ ਰੱਖੇ ਹੋਏ ਸਨ। ਉਸੇ ਤਰ੍ਹਾਂ ਹਾਥੀ ਵੀ ਤਾਕਤਵਰ ਸਰੀਰ ਵਾਲੇ ਸਨ। ਉਹਨਾਂ ਦੇ ਨਾਲ ਬਹੁਤ ਵਧੀਆ ਅਤੇ ਖੁਸ਼ਹਾਲ ਫੌਜ ਸੀ। ਉਹ ਹੌਲੀ-ਹੌਲੀ ਵੱਡੇ ਮਾਰਗ ਉੱਤੇ ਚੱਲੇ ਆਏ। ਸਤਲੁਜ ਦਰਿਆ ਦੇ ਕੰਢੇ ਤੇ ਆ ਕੇ ਉਹਨਾਂ ਦੀਆਂ ਅੱਖਾਂ ਨੇ ਵੱਡੇ-ਵੱਡੇ ਉੱਚੇ ਪਹਾੜਾਂ ਨੂੰ ਵੇਖਿਆ। ਉਹ ਗੁਰੂ ਜੀ ਦੇ ਨਗਰ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ, ਜਿੱਥੇ ਉਹਨਾਂ ਨੇ ਸ਼ਾਹਦਰਾ ਰਮਣੀਕ ਸਥਾਨ ਵੇਖਿਆ। ਉੱਥੇ ਤੰਬੂ ਲਗਵਾਏ ਅਤੇ ਡੇਰਾ ਕਰ ਲਿਆ। ਗੁਰੂ ਜੀ ਵੱਲ ਖ਼ਬਰ ਦੇਣ ਵਾਸਤੇ ਤਦ ਸਿਆਣੇ ਆਦਮੀ ਸੇਵਕ ਭੇਜੇ। ਉਹਨਾਂ ਨੇ ਸਤਿਗੁਰੂ ਜੀ ਦੇ ਦਰਵਾਜ਼ੇ ਉੱਤੇ ਆਉਣ ਬਾਰੇ ਸਾਰੀ ਵਾਰਤਾ ਗਿਆਤ ਕਰਾਈ। ਅਸਾਮ ਦੇਸ਼ ਦੇ ਰਾਜੇ ਦਾ ਪੁੱਤਰ ਆਇਆ। ਗੁਰੂ ਜੀ ਦਾ ਉਹ ਸਿੱਖ ਬਹੁਤ ਪ੍ਰੇਮ ਭਾਵ ਤੇ ਸ਼ਰਧਾ ਰੱਖਦਾ ਹੋਇਆ ਦਰਸ਼ਨਾਂ ਵਾਸਤੇ ਆਇਆ ਹੈ। ਦਰਵਾਜ਼ੇ ਉੱਤੇ ਖੜ੍ਹਾ ਪਹਿਰੇਦਾਰ ਚੱਲ ਕੇ ਗੁਰੂ ਜੀ ਦੀ ਹਜ਼ੂਰੀ ਵਿੱਚ ਗਿਆ। ਉਸਨੇ ਗੁਰੂ ਜੀ ਅੱਗੇ ਬੜੀ ਸਿਆਣਪ ਨਾਲ ਬੇਨਤੀ ਕੀਤੀ। ਸ੍ਰੀ ਕਲਗੀਧਰ ਪਾਤਸ਼ਾਹ ਨੇ ਸੁਣ ਕੇ ਆਗਿਆ ਕੀਤੀ, ਗੁਰੂ ਘਰੋਂ ਘਿਓ, ਖੰਡ ਅਤੇ ਨਿਹਾਰੀ ਵਗੈਰਾ ਸਹਿਤ ਉਹਨਾਂ ਨੂੰ ਬਹੁਤ ਸਾਰਾ ਲੰਗਰ ਦਾ ਸਮਾਨ ਦੇ ਦੇਵੋ। ਜੋ ਵੱਡੇ ਹਾਥੀ ਅਤੇ ਘੋੜੇ ਹਨ, ਉਹਨਾਂ ਦੀ ਘਾਹ ਦਾਣਾ ਦੇਵੋ। ਉਹਨਾਂ ਨੇ ਆ ਕੇ ਮਸੰਦਾਂ ਨੂੰ ਦੱਸ ਦਿੱਤਾ। ਜਦੋਂ ਗੁਰੂ ਜੀ ਦਾ ਹੁਕਮ ਸਾਰਿਆਂ ਨੇ ਜਾਣ ਲਿਆ ਤਾਂ ਮੇਵੜੇ ਦੇ ਮੇਵੜੇ ਦੇ ਰਾਜੇ ਦੇ ਸੁਪੁੱਤਰ ਕੋਲ ਗਏ। ਉਹਨਾਂ ਨੇ ਜਾ ਕੇ ਜ਼ਰੂਰਤ ਮੁਤਾਬਕ ਖਾਣ ਲਈ ਸਾਰੀਆਂ ਵਸਤੂਆਂ ਦੇ ਦਿੱਤੀਆਂ। ਸਭ ਤਰ੍ਹਾਂ ਨਾਲ ਬਹੁਤ ਸੁੱਖ ਪਾ ਕੇ ਸਾਰਾ ਡੇਰਾ ਗੁਰੂ ਜੀ ਦੀ ਪ੍ਰਸ਼ੰਸਾ ਕਰ ਰਿਹਾ ਸੀ। ਲੋੜੀਂਦੀਆਂ ਵਸਤੂਆਂ ਤੁਰੰਤ ਪਹੁੰਚਾਈਆਂ ਗਈਆਂ ਸਨ। ਫਿਰ ਸਾਰੇ ਸੌਂ ਗਏ। ਉਹਨਾਂ ਨੇ ਰਾਤ ਬਤੀਤ ਕੀਤੀ। ਸਵੇਰ ਸ਼ੌਚ ਇਸ਼ਨਾਨ ਕਰਕੇ ਸਾਰੇ ਸਾਵਧਾਨ ਹੋ ਗਏ। ਰਾਜੇ ਦੇ ਪੁੱਤਰ ਦੇ ਮਨ ਵਿੱਚ ਬਹੁਤ ਜੀ ਨਾਲ ਮਿਲਣ ਦੀ ਵੱਡੀ ਇੱਛਾ ਸੀ। ਉਸਨੇ ਆਪਣੇ ਇੱਕ ਸਾਥੀ ਨੂੰ ਸਤਿਗੁਰੂ ਜੀ ਦੇ ਦੁਆਰ ਭੇਜਿਆ, ਉਹ ਆਪ ਜੀ ਦੇ ਸ੍ਰੇਸ਼ਟ ਦਰਸ਼ਨ ਕਰਨਾ ਚਾਹੁੰਦੇ ਹਨ। ਜਿਵੇਂ ਕਿਵੇਂ ਮਸੀਂ-ਮਸੀਂ ਕਰਕੇ ਰਾਤ ਬਤੀਤ ਕੀਤੀ ਹੈ। ਗੁਰੂ ਜੀ ਦੀ ਸ਼ਰਨ ਵਿੱਚ ਪੈ ਕੇ ਮੈਂ ਗੁਰੂ ਜੀ ਨੂੰ ਮਿਲਣਾ ਚਾਹੁੰਦਾ ਹਾਂ। ਵਾਹਿਗੁਰੂ ਜੀ।